ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਾਜੇਸ਼ ਕੁਮਾਰ। ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਪਰਮਾਤਮਾ ਆਪਦਾ ਮਿਹਰ ਭਰਿਆ ਹੱਥ ਤੁਹਾਡੇ, ਤੁਹਾਡੇ ਪਰਿਵਾਰਾਂ ਦੇ ਸਿਰ ਤੇ ਹਮੇਸ਼ਾ ਬਣਾ ਕੇ ਰੱਖੇ। ਦੋਸਤੋ, ਮੇਰੀ ਬੇਟੀ ਸੁਨਿਧੀ ਹੈ ਜੀ, ਜੋ ਕਿ ਜਰਨਲਿਜ਼ਮ ਦੀ ਵਿਦਿਆਰਥਣ ਹੈ। ਇਹ ਵੀ ਆਪਦਾ ਜੋ ਸ਼ੁਰੂ ਨਾਲ ਹੁਣ ਪ੍ਰੈਕਟਿਸ ਕਰ ਰਹੀ ਹੈ, ਤਾਂ ਪਿਓ ਪੁੱਤ ਅਸੀਂ ਪਿਓ ਧੀ ਖਬਰਾਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਤਾਂ ਸਭ ਤੋਂ ਪਹਿਲਾਂ ਦੋਸਤੋ ਬੇਨਤੀ ਹੈ ਕਿ ਸਾਡੇ ਸੋਸ਼ਲ ਮੀਡੀਆ ਤੇ ਦੋ ਪਲੇਟਫਾਰਮ ਹੈ ਜੀ, ਫੇਸਬੁੱਕ, ਇੰਸਟਾਗ੍ਰਾਮ ਤੇ PBC Punjab, YouTube ਤੇ PBC PUNJABI। ਤੁਹਾਡਾ ਅਖਬਾਰ YouTube, Facebook, Instagram ਸਾਡੇ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ। ਤੁਸੀਂ ਜਦੋਂ ਤੁਹਾਡਾ ਅਖਬਾਰ ਪੰਜਾਬੀ ਦੇ ਵਿੱਚ ਟਾਈਪ ਕਰੋਗੇ ਤਾਂ ਤੁਹਾਡੇ ਸਾਹਮਣੇ YouTube, Facebook, Instagram ਤੇ ਸਾਡਾ ਪੇਜ ਆ ਜਾਏਗਾ। ਤਾਂ ਸਾਡੇ ਦੋਨੇ ਪੇਜ ਆ ਜਿਹੜੇ, ਇਹਨਾਂ ਨੂੰ ਲਾਈਕ, ਫੋਲੋ, ਸ਼ੇਅਰ ਜ਼ਰੂਰ ਕਰੋ, ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਦਾ ਬਟਨ ਜ਼ਰੂਰ ਦੱਬੋ, ਕਮੈਂਟ ਜ਼ਰੂਰ ਕਰਿਆ ਕਰੋ ਦੋਸਤੋ। ਇੱਕ ਤੁਹਾਡਾ ਕੀਤਾ ਹੋਇਆ ਇੱਕ ਇੱਕ ਸਬਸਕ੍ਰਾਈਬ ਹੈ ਜਿਹੜਾ ਸਾਡੇ ਪਿਓ ਧੀ ਦੇ ਲਈ ਬਹੁਤ ਵੱਡਾ ਕੰਮ ਕਰੇਗਾ। ਤਾਂ ਦੋਸਤੋ, ਖਬਰਾਂ ਦੀ ਸ਼ੁਰੂਆਤ ਕਰਦੇ ਹਾਂ। ਬੇਟਾ, ਕੀ ਖਬਰ ਹੈ ਜਿਹੜੀ ਤੁਸੀਂ ਅੱਜ ਆਪਾਂ ਡਿਸਕਸ ਕਰਨੀ ਹੈ?
ਪਾਪਾ, ਪੰਜਾਬ ਦੇ ਸਿਹਤ ਮੰਤਰੀ ਬਲਬੀਰ ਸਿੰਘ ਜੀ ਵੱਲੋਂ ਪੰਜਾਬ ਮੀਡੀਆ ਦੇ ਨਾਲ ਕੀਤੇ ਗਏ ਇੱਕ ਇੰਟਰਵਿਊ ਦੌਰਾਨ ਦੱਸਿਆ ਗਿਆ ਹੈ ਕਿ ਪੰਜਾਬ ਵਿੱਚ ਬਣ ਰਿਹਾ ਦੇਸੀ ਘੀ ਅਤੇ ਪਨੀਰ 40% ਤੋਂ ਜ਼ਿਆਦਾ ਨਕਲੀ ਬਣ ਰਿਹਾ ਹੈ।
ਜੀ।
ਤੇ ਇਸ ਪ੍ਰਤੀ ਉਹਨਾਂ ਨੇ ਕਿਹਾ ਵੀ ਨਕਲੀ ਬਣਾਉਣ ਵਾਲੇ ਅਤੇ ਵੇਚਣ ਵਾਲੇ ਦੋਨਾਂ ਪ੍ਰਤੀ ਮਾਮਲਾ ਦਰਜ ਕੀਤਾ ਜਾਵੇਗਾ। ਇਸ ਪ੍ਰਤੀ ਤੁਹਾਡੀ ਕੀ ਜਾਣਕਾਰੀ ਹੈ, ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰੋ।
ਤਾਂ ਦੋਸਤੋ, ਬਿਲਕੁਲ ਇਹ ਨਾ ਬਹੁਤ ਵੱਡਾ ਮੁੱਦਾ ਹੈਗਾ। ਮੈਂ ਪਿਛਲੇ ਲੰਬੇ ਸਮੇਂ ਤੋਂ ਇਸ ਮਾਮਲੇ ਤੇ ਕਹਿੰਦਾ ਆ ਰਿਹਾ ਕਿ ਪੰਜਾਬ ਦੇ ਜਿੱਥੇ ਨੌਜਵਾਨੀ ਨੂੰ ਚਿੱਟਾ ਖਤਮ ਕਰ ਰਿਹਾ ਹੈ, ਉੱਥੇ ਹੀ ਪੰਜਾਬ ਦੀ ਸਾਰੀ ਜਨਤਾ ਨੂੰ ਹੈ ਜਿਹੜਾ ਇਹ ਚਿੱਟਾ ਜ਼ਹਿਰ ਹੈ, ਜਿਹੜਾ ਨਕਲੀ ਦੁੱਧ ਹੈ, ਨਕਲੀ ਘਿਓ ਹੈ, ਨਕਲੀ ਪਨੀਰ ਹੈ, ਨਕਲੀ ਖੋਆ ਹੈ, ਜਿਹੜਾ ਇਹ ਵੱਡੇ ਪੱਧਰ ਤੇ ਬਿਮਾਰੀਆਂ ਵੰਡ ਰਿਹਾ ਹੈ। ਤਾਂ ਇਸ ਦੀ ਰੋਕਥਾਮ ਹੈ ਜਿਹੜੀ ਜੋ ਬਹੁਤ ਪਹਿਲਾਂ ਹੋ ਜਾਣੀ ਚਾਹੀਦੀ ਸੀ, ਲੇਕਿਨ ਫਿਰ ਵੀ ਆਮ ਆਦਮੀ ਪਾਰਟੀ ਦੇ ਸ਼ੁਕਰਗੁਜ਼ਾਰ ਹਾਂ ਕਿ ਇਸ ਮਾਮਲੇ ਨੂੰ ਲੈ ਕੇ ਜੋ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਹੈਗੇ ਆ, ਉਹਨਾਂ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਜੋ ਨਕਲੀ ਦੇਸੀ ਘਿਓ, ਪਨੀਰ, ਦੁੱਧ ਜਾਂ ਕੋਈ ਖੋਆ ਬਣਾਉਣ ਵਾਲਿਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ, ਵੇਚਣ ਵਾਲਿਆਂ ਦੇ ਖਿਲਾਫ ਵੀ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਦੋਸਤੋ, ਇਸ ਮਾਮਲੇ ਨੂੰ ਲੈ ਕੇ ਸਿਹਤ ਮੰਤਰੀ ਬਲਬੀਰ ਸਿੰਘ ਹੈਗੇ ਜਿਹੜੇ, ਉਹਨਾਂ ਦੇ ਵੱਲੋਂ ਬੀਤੇ ਕੱਲ ਕਿਹਾ ਗਿਆ ਸੀ ਕਿ ਮਿਲਾਵਟਖੋਰਾਂ ਦੇ ਵੱਲੋਂ ਖਾਣ ਪੀਣ ਵਾਲੇ ਪਦਾਰਥਾਂ ਦੇ ਵਿੱਚ ਖਾਸ ਕਰਕੇ ਪਨੀਰ ਅਤੇ ਦੇਸੀ ਘਿਓ 'ਚ ਵੱਡੇ ਪੱਧਰ ਤੇ ਮਿਲਾਵਟ ਕਰਕੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਇਸ ਗੱਲ ਦੀ ਚਿੰਤਾ ਹੈ ਜਿਹੜੀ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਖੁਦ ਜ਼ਾਹਰ ਕੀਤੀ ਗਈ ਹੈ। ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਦੌਰਾਨ ਦੱਸਿਆ ਕਿ ਪਨੀਰ ਦੇ ਕੁੱਲ 531 ਸੈਂਪਲਾਂ ਦੇ ਵਿੱਚੋਂ 196 ਮਿਲਾਵਟੀ ਨਿਕਲੇ, ਜਦਕਿ ਇਹਨਾਂ ਚੋਂ 59 ਹੈ ਜਿਹੜੇ ਅਸੁਰੱਖਿਅਤ ਸੀਗੇ, ਯਾਨੀ ਕਿ ਖਾਣ ਯੋਗ ਵੀ ਨਹੀਂ ਸੀਗੇ। ਇਸੇ ਤਰ੍ਹਾਂ ਦੇਸੀ ਘਿਓ ਦੇ ਕੁੱਲ 222 ਸੈਂਪਲਾਂ ਦੇ ਵਿੱਚੋਂ 20 ਮਿਲਾਵਟੀ ਨਿਕਲੇ, ਜਦਕਿ 28 ਅਸੁਰੱਖਿਅਤ ਸਨ। ਇਸੇ ਲਈ ਉਹਨਾਂ ਨੂੰ ਲੋਕਾਂ ਨੂੰ ਸਲਾਹ ਦਿੱਤੀ ਹੈ ਕਿ ਉਹ ਵੇਰਕਾ ਦੇ ਵੱਲੋਂ ਤਿਆਰ ਕੀਤਾ ਪਨੀਰ ਅਤੇ ਦੇਸੀ ਘਿਓ ਲੈਣ ਜਾਂ ਖੁਦ ਘਰ ਦੇ ਵਿੱਚ ਤਿਆਰ ਕਰਨ, ਜਿਸ ਤਰ੍ਹਾਂ ਪਹਿਲਾਂ ਬੀਬੀਆਂ ਦੇ ਵੱਲੋਂ ਕੀਤਾ ਜਾਂਦਾ ਸੀ। ਉਹਨਾਂ ਕਿਹਾ ਕਿ ਇਹ ਕੰਮ ਕੋਈ ਔਖਾ ਨਹੀਂ ਹੈ। ਉਹਨਾਂ ਕਿਹਾ ਕਿ ਬਾਜ਼ਾਰ ਤੋਂ ਇਹ ਚੀਜ਼ਾਂ ਘੱਟ ਤੋਂ ਘੱਟ ਖਰੀਦੀਆਂ ਜਾਣ। ਉਹਨਾਂ ਵੀ ਕਿਹਾ ਕਿ ਸਿਹਤ ਵਿਭਾਗ ਦੇ ਵੱਲੋਂ ਹੁਣ ਤੱਕ ਵੱਡੀ ਗਿਣਤੀ 'ਚ ਮਿਲਾਵਟੀ ਦੇਸੀ ਘਿਓ ਤੇ ਪਨੀਰ ਨਸ਼ਟ ਕਰਵਾਇਆ ਜਾ ਚੁੱਕਿਆ। ਮਾਰਕੀਟ 'ਚ A1 ਤੇ A2 ਨਾਂ ਦੇ ਘਿਓ ਵੇਚ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਮਸਾਲਿਆਂ 'ਚ ਵੀ ਵੱਡੇ ਪੱਧਰ ਤੇ ਮਿਲਾਵਟ ਕੀਤੀ ਜਾ ਰਹੀ ਹੈ, ਖਾਸ ਕਰਕੇ ਹਲਦੀ 'ਚ ਸਭ ਤੋਂ ਵੱਧ ਮਿਲਾਵਟ ਹੋ ਰਹੀ ਹੈ। ਇਸ 'ਚ ਅਜਿਹੀਆਂ ਚੀਜ਼ਾਂ ਮਿਲਾਈਆਂ ਜਾ ਰਹੀਆਂ ਹਨ ਜੋ ਕਿ ਸਿਹਤ ਲਈ ਪੂਰੀ ਤਰ੍ਹਾਂ ਅਸੁਰੱਖਿਅਤ ਹਨ। ਇਸ ਲਈ ਕੋਸ਼ਿਸ਼ ਕੀਤੀ ਜਾਵੇ ਕਿ ਮਸਾਲੇ ਵੀ ਵੱਧ ਤੋਂ ਵੱਧ ਘਰਾਂ ਦੇ ਵਿੱਚ ਹੀ ਤਿਆਰ ਕੀਤੇ ਜਾਣ। ਉਹਨਾਂ ਇਹ ਵੀ ਦੱਸਿਆ ਕਿ ਦੁੱਧ ਦੇ ਵਿੱਚ ਮਿਲਾਵਟ ਹੈ ਜਿਹੜੀ, ਉਹ ਵੀ ਵੱਡੇ ਪੱਧਰ ਤੇ ਹੋ ਰਹੀ ਹੈ। ਉਹਨਾਂ ਕਿਹਾ ਕਿ 2022-23 ਚ ਦੁੱਧ ਦੇ 1400 ਸੈਂਪਲਾਂ ਦੇ ਵਿੱਚੋਂ 487 ਮਿਲਾਵਟੀ ਨਿਕਲੇ ਸਨ। ਇਸ ਤੋਂ ਬਾਅਦ ਸਰਕਾਰ ਦੇ ਵੱਲੋਂ ਸਖਤੀ ਕੀਤੀ ਗਈ ਤਾਂ 654 ਦੇ ਵਿੱਚੋਂ 88 ਸੈਂਪਲਾਂ 'ਚ ਮਿਲਾਵਟ ਮਿਲੀ ਸੀਗੀ। ਇਸ ਵਾਰ 310 ਸੈਂਪਲਾਂ ਦੇ ਵਿੱਚੋਂ 82 ਸੈਂਪਲਾਂ 'ਚ ਮਿਲਾਵਟ ਮਿਲੀ ਹੈ। ਹਾਲਾਂਕਿ ਦੁੱਧ ਦੇ ਵਿੱਚ ਸਿਰਫ ਪਾਣੀ ਮਿਲਾਇਆ ਜਾ ਰਿਹਾ, ਜੋ ਕਿ ਸਿਹਤ ਲਈ ਅਸੁਰੱਖਿਅਤ ਨਹੀਂ ਹੈਗਾ। ਉਹਨਾਂ ਕਿਹਾ ਕਿ ਪਹਿਲਾਂ ਫਲਾਂ ਦੇ ਵਿੱਚ ਕੈਲਸ਼ੀਅਮ ਕਾਰਬਾਈਡ ਦੀ ਵਰਤੋਂ ਹੁੰਦੀ ਸੀ, ਜੋ ਹੁਣ ਬੰਦ ਹੋ ਗਈ ਹੈ। ਉਹਨਾਂ ਦੱਸਿਆ ਕਿ ਫੂਡ ਸੇਫਟੀ ਔਨ ਵੀਲਜ਼ ਦਾ ਹੁਣ ਸਾਰੇ ਜ਼ਿਲ੍ਹਿਆਂ 'ਚ ਵਿਸਥਾਰ ਕੀਤਾ ਜਾ ਰਿਹਾ ਹੈ, ਜਿਸ 'ਚ ਮੋਬਾਈਲ ਫੂਡ ਟੈਸਟਿੰਗ ਰਾਹੀਂ ਵੈਨਾਂ ਦੁੱਧ, ਪਨੀਰ, ਪਾਣੀ ਅਤੇ ਰੋਜ਼ਾਨਾ ਵਰਤੋਂ ਵਾਲੀਆਂ ਚੀਜ਼ਾਂ ਸਮੇਤ ਭੋਜਨ ਦੀਆਂ ਪ੍ਰਮੁੱਖ ਸ਼੍ਰੇਣੀਆਂ ਦੇ ਵਿੱਚ ਮਿਲਾਵਟ ਹੈ ਜਿਹੜੀ, ਉਸ ਦੀ ਜਾਂਚ ਹੈ ਜਿਹੜੀ ਕਰੇਗੀ। ਇਸ ਮੌਕੇ ਸਿਹਤ ਮੰਤਰੀ ਨੇ ਇਹ ਵੀ ਕਿਹਾ ਕਿ ਆਪ ਸਰਕਾਰ ਦੇ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਵਿਭਾਗ ਦੇ ਵੱਲੋਂ ਕੁੱਲ 18,559 ਇਨਫੋਰਸਮੈਂਟ ਸੈਂਪਲ ਤੇ 12,178 ਨਿਗਰਾਨੀ ਸੈਂਪਲ ਲਏ ਗਏ ਸੀਗੇ। ਫੂਡ ਸੇਫਟੀ ਔਨ ਵੀਲਸ ਤੇ ਮਿਲਾਵਟਖੋਰੀ ਦੇ ਲਈ ਹੁਣ ਤੱਕ 13,000 ਤੋਂ ਵੱਧ ਨਮੂਨਿਆਂ ਦੀ ਜਾਂਚ ਕੀਤੀ ਗਈ ਹੈ। ਉਹਨਾਂ ਕਿਹਾ ਕਿ ਸਿਰਫ ਦੁੱਧ ਅੰਨ ਨਾਲ ਹੀ ਸ਼ੁੱਧ ਮਨ ਅਤੇ ਸਿਹਤਮੰਦ ਤਨ ਸੰਭਵ ਹੈ। ਉਹਨਾਂ ਕਿਹਾ ਕਿ ਭੋਜਨ 'ਚ ਮਿਲਾਵਟਖੋਰੀ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਤੇ ਅਜਿਹੀਆਂ ਗਤੀਵਿਧੀਆਂ 'ਚ ਸ਼ਾਮਲ ਪਾਏ ਜਾਣ ਵਾਲੇ ਕਿਸੇ ਵਿਅਕਤੀ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਇਹ ਵੀ ਕਿਹਾ ਕਿ ਅਦਾਲਤ ਦੇ ਵੱਲੋਂ ਪਿਛਲੇ 5 ਸਾਲਾਂ 'ਚ ਮਿਲਾਵਟਖੋਰੀ ਦੇ 145 ਮਾਮਲਿਆਂ 'ਚ 6 ਮਹੀਨਿਆਂ ਤੱਕ ਦੀ ਕੈਦ ਅਤੇ ਜੁਰਮਾਨੇ ਦੀ ਸਜ਼ਾ ਸੁਣਾਈ ਗਈ ਹੈ। ਉਹਨਾਂ ਇਹ ਵੀ ਕਿਹਾ ਕਿ FDA ਦੇ ਵੱਲੋਂ ਲਗਭਗ 500 ਜਾਗਰੂਕਤਾ ਕੈਂਪ ਲਗਾਏ ਗਏ ਹਨ, ਜਿਨ੍ਹਾਂ 'ਚ 55,000 ਤੋਂ ਵੱਧ ਵਿਅਕਤੀਆਂ ਨੂੰ ਸਾਫ਼ ਸਫਾਈ, ਸਹੀ ਖਾਣ ਪੀਣ ਅਤੇ ਭੋਜਨ ਸੁਰੱਖਿਆ ਅਭਿਆਸਾਂ ਬਾਰੇ ਸਿਖਲਾਈ ਦਿੱਤੀ ਗਈ ਹੈ। ਤਾਂ ਦੋਸਤੋ, ਇਹ ਤਾਂ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦਾ ਪੱਖ ਸੀਗਾ, ਪਰ ਜੋ ਸੱਚਾਈ ਹੈ ਉਹ ਕੋਹਾਂ ਦੂਰ ਹੈ। ਅੱਜ ਵੀ ਤੁਸੀਂ ਦੁੱਧ, ਦਹੀਂ, ਦੇਸੀ ਘਿਓ ਹੈ, ਪਨੀਰ ਹੈ ਚਾਹੇ, ਇਹਨਾਂ ਸਭ ਦੇ ਵਿੱਚ ਮਿਲਾਵਟ ਹੈ ਜਿਹੜੀ ਆਮ ਦੇਖਣ ਨੂੰ ਮਿਲਦੀ ਹੈਗੀ ਹੈ। ਪਿਛਲੇ ਦਿਨ ਸਾਡੇ ਸੂਤਰ ਹੈ ਜਿਹੜਾ, ਉਹਨਾਂ ਨੇ ਦੱਸਿਆ ਸੀਗਾ ਕਿ ਖੋਆ ਹੈ ਜਿਹੜਾ, ਜੋ ਕਿ ਪੰਜਾਬ ਦੇ ਵਿੱਚ ਕਰੀਬ ਕਰੀਬ ਜੋ ਸਹੀ ਖੋਆ ਲੈਣਾ ਹੈਗਾ, ਉਹ 400 ਤੋਂ 450 ਰੁਪਏ ਕਿਲੋ ਵਿਕ ਰਿਹਾ, ਲੇਕਿਨ ਯੂਪੀ ਤੋਂ ਖੋਆ ਚੱਲ ਕੇ 130 ਰੁਪਏ ਕਿਲੋ ਪੰਜਾਬ ਦੇ ਵਿੱਚ ਆ ਰਿਹਾ ਹੈ। ਤਾਂ ਤੁਸੀਂ ਦੇਖੋ ਦੋਸਤੋ, 130 ਰੁਪਏ ਕਿਲੋ ਉਹ ਯੂਪੀ ਤੋਂ ਚੱਲ ਕੇ ਦਿੱਲੀ ਆਉਂਦਾ, ਦਿੱਲੀ ਤੋਂ ਪੰਜਾਬ ਆਉਂਦਾ ਜੀ। ਤਾਂ ਉਸ 'ਚ ਟਰਾਂਸਪੋਰਟੇਸ਼ਨ ਦੇ ਖਰਚੇ ਵੀ ਹੈ ਔਰ ਜਿਹੜਾ ਇਹਨਾਂ ਦੇ ਮੁਨਾਫਾਖੋਰ ਹੈਗੇ, ਉਹਨਾਂ ਦੇ ਮੁਨਾਫੇ ਵੀ ਹੈਗੇ। ਤਾਂ that means ਕਿ ਉਹ ਇੱਕ ਨਿਰਾ ਜ਼ਹਿਰ ਹੈ ਜਿਹੜਾ ਲੋਕਾਂ ਨੂੰ ਖਵਾਇਆ ਜਾ ਰਿਹਾ ਹੈ। ਦੂਜੀ ਗੱਲ, ਜਦੋਂ ਤਿਉਹਾਰ ਆਉਂਦੇ ਨੇ, ਖਾਸ ਕਰ ਦੀਵਾਲੀ ਆਉਂਦੀ ਹੈ, ਮਠਾਈਆਂ ਵੱਡੇ ਪੱਧਰ ਤੇ ਜੋ ਬਣਾਈਆਂ ਜਾਂਦੀਆਂ ਹੈਗੀਆਂ, ਤਾਂ ਉਦੋਂ ਸਿਹਤ ਵਿਭਾਗ ਹੈ ਕਿੰਨੇ ਕੁ ਸੈਂਪਲ ਲੈਂਦਾ ਬੇਟਾ? ਕੁਝ ਵੀ ਨਹੀਂ ਲੈਂਦਾ ਹੈਗਾ, ਠੀਕ ਹੈ। ਤਾਂ ਇਹਦੇ ਵਿੱਚ ਕਹਿਣ 'ਚ ਕੋਈ ਅਤਕਥਨੀ ਨਹੀਂ ਹੈਗੀ ਵੀ ਸਭ ਕੁਝ ਹੈ ਜਿਹੜਾ ਰਲ ਮਿਲ ਕੇ ਚੱਲ ਰਿਹਾ ਹੈਗਾ। ਕਿੰਨੇ ਕੁ ਸੈਂਪਲ ਹੈ ਜਿਹੜੇ ਲਏ ਜਾਂਦੇ ਆ ਤੇ ਕਿੰਨੇ ਕੁ ਸੈਂਪਲ ਚੈੱਕ ਹੁੰਦੇ ਨੇ, ਇਹ ਆਪਾਂ ਨੂੰ ਸਭ ਨੂੰ ਪਤਾ ਹੈਗਾ। ਪਿਛਲੇ ਦਿਨੀਂ ਆਪਾਂ ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਵੀਡੀਓ ਵੀ ਦੇਖੀਆਂ ਹੈਗੀਆਂ ਕਿ ਜੋ ਕੁਝ ਪ੍ਰਵਾਸੀ ਜੋ ਲੋਕ ਹੈਗੇ ਆ, ਉਹਨਾਂ ਦੇ ਵੱਲੋਂ ਫਲ ਹੈ ਜਿਹੜੇ ਉਹ ਕੈਮੀਕਲਾਂ ਨਾਲ ਧੋਤੇ ਜਾ ਰਹੇ ਨੇ, ਸਬਜ਼ੀਆਂ ਗੰਦੇ ਪਾਣੀਆਂ ਨਾਲ ਧੋਤੀਆਂ ਜਾ ਰਹੀਆਂ। ਜਿਹੜੇ ਕੋਈ ਆਹ ਪ੍ਰਵਾਸੀ ਕੁਝ ਹੈਗੇ ਸੀਗੇ, ਉਹਨਾਂ ਦੇ ਵੱਲੋਂ ਜਿਵੇਂ ਕੁਲਚਿਆਂ ਦੇ ਰੇਹੜੀਆਂ ਜਾਂ ਹੋਰ ਇਸ ਤਰ੍ਹਾਂ ਰੇਹੜੀਆਂ ਲਗਾਈਆਂ ਜਾ ਰਹੀਆਂ ਸੀਗੀਆਂ, ਉਹਨਾਂ ਦੇ ਵੱਲੋਂ ਗੰਦੇ ਪਾਣੀਆਂ 'ਚ ਭਾਂਡੇ ਧੋਤੇ ਜਾ ਰਹੇ ਸੀਗੇ। ਇਹ ਵੀਡੀਓ ਆਮ ਪਈਆਂ ਨੇ ਸੋਸ਼ਲ ਮੀਡੀਆ ਤੇ ਪਿਛਲੇ ਕੁਝ ਸਮੇਂ 'ਚ ਹੀ, ਇਹ ਨਹੀਂ ਆਪਾਂ ਕਹਿ ਸਕਦੇ ਬਹੁਤ ਲੰਬਾ ਸਮਾਂ, ਪਿਛਲੇ ਕੁਝ ਸਮੇਂ ਦੇ ਵਿੱਚ ਹੀ।
ਲੰਬਾ ਸਮਾਂ।
ਤਾਂ ਇੱਥੇ ਗੱਲ ਹੈ ਵੀ ਇਹ ਪੂਰੇ ਮਾਮਲੇ ਨੂੰ ਲੈ ਕੇ ਸਿਹਤ ਵਿਭਾਗ ਹੈ ਜਿਹੜਾ ਉਹ ਕਿਤੇ ਨਾ ਕਿਤੇ ਕਟਹਿਰੇ ਦੇ ਵਿੱਚ ਖੜਦਾ ਨਜ਼ਰ ਆਉਂਦਾ ਹੈ ਕਿ ਪੰਜਾਬ ਦੇ ਵਿੱਚ ਚਿੱਟਾ ਜਿਹੜਾ ਉਹ ਸਾਡੀ ਜਿੱਥੇ ਨੌਜਵਾਨੀ ਨੂੰ ਬਰਬਾਦ ਕਰਨ ਲੱਗਿਆ ਹੋਇਆ ਹੈ, ਉੱਥੇ ਹੀ ਇਹ ਜਿਹੜਾ ਚਿੱਟਾ ਜ਼ਹਿਰ ਹੈ, ਦੁੱਧ ਜੋ ਕਿ ਦੇਖੋ ਇੱਕ ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਇੱਕ ਪੀਂਦਾ ਹੈ।
ਬਿਲਕੁਲ।
ਠੀਕ ਹੈ ਨਾ ਗੱਲ? ਤਾਂ ਇਹ ਜਿਹੜਾ ਚਿੱਟਾ ਜ਼ਹਿਰ ਹੈ ਜਿਹੜਾ ਲੋਕਾਂ ਨੂੰ ਪਿਆ ਕੇ ਲੋਕਾਂ ਨੂੰ ਬਿਮਾਰੀਆਂ ਵੰਡੀਆਂ ਜਾ ਰਹੀਆਂ, ਇਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਨੂੰ ਸਖਤ ਹੋਣਾ ਪੈਣਾ ਹੈ। ਦੁੱਧ, ਦਹੀਂ, ਪਨੀਰ, ਕੁਝ ਵੀ ਖਾਣ ਪੀਣ ਵਾਲੀ ਕੋਈ ਵੀ ਚੀਜ਼ ਦੇ ਵਿੱਚ ਜੇਕਰ ਕੋਈ ਬੰਦਾ ਮਿਲਾਵਟ ਕਰਦਾ ਹੈ ਤਾਂ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਸਖਤ ਤੋਂ ਸਖਤ ਸਜ਼ਾ ਔਰ ਟਾਈਮ ਬਾਉਂਡ ਕਰਕੇ ਉਸ ਨੂੰ ਛੇਤੀ ਤੋਂ ਛੇਤੀ ਉਸ ਨੂੰ ਸਲਾਖਾਂ ਪਿੱਛੇ ਭੇਜਿਆ ਜਾਣਾ ਚਾਹੀਦਾ ਹੈ, ਕਿਉਂਕਿ ਜਿਹੜੇ ਲੋਕ ਮਿਲਾਵਟੀ ਚੀਜ਼ਾਂ ਵੇਚਦੇ ਆ, ਇਹ ਵੀ ਚਿੱਟਾ ਵੇਚਣ ਵਾਲਿਆਂ ਤੋਂ ਘੱਟ ਨਹੀਂ ਹੈਗੇ। ਉਹ ਚਿੱਟਾ ਵੇਚਦੇ ਆ, ਉਹ ਸਾਡੀ ਨੌਜਵਾਨੀ ਬਰਬਾਦ ਕਰਦੇ ਆ। ਇਹ ਮਿਲਾਵਟ ਖਾਣ ਵਾਲੀਆਂ ਚੀਜ਼ਾਂ ਵੇਚਦੇ ਆ ਜਿਹੜੇ, ਇਹ ਸਾਡਾ ਸਾਰੇ ਦਾ ਸਾਰਾ ਪੰਜਾਬ ਹੈ ਜਿਹੜਾ ਉਹਨਾਂ ਨੂੰ ਬਿਮਾਰੀਆਂ ਵੱਲ ਧੱਕ ਰਹੇ ਨੇ।
ਬਿਲਕੁਲ।
ਅੱਜ ਕਿਹੜੀ ਚੀਜ਼ 'ਚ ਮਿਲਾਵਟ ਨਹੀਂ ਹੈਗੀ? ਮਸਾਲਿਆਂ ਦੇ ਵਿੱਚ ਮਿਲਾਵਟ ਹੈ, ਦੁੱਧ, ਦਹੀਂ, ਪਨੀਰ, ਇਹਨਾਂ 'ਚ ਮਿਲਾਵਟ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਗੱਲ ਇਹ ਹੈ ਵੀ ਤੁਸੀਂ ਹੋਰ ਗੁੜ ਹੈਗਾ ਜੀ, ਉਹਦੇ ਵਿੱਚ ਮਿਲਾਵਟ ਹੈਗੀ ਆ, ਰੰਗ ਉਹਦੇ ਵਿੱਚ ਪਾਉਣ ਲੱਗ ਗਏ, ਕੈਮੀਕਲ ਉਹਨਾਂ ਵਿੱਚ ਪਾਉਣ ਲੱਗ ਗਏ। ਕੀ ਚੀਜ਼ ਹੈਗੀ ਕਿ ਅੱਗੇ ਸਾਡੇ ਪੰਜਾਬ ਦੇ ਲੋਕ ਹੈ ਜਿਹੜੇ ਆਮ 100-100 ਸਾਲ ਦੇ, 80-80 ਸਾਲ ਦੇ ਹੁੰਦੇ ਸੀ, ਕਦੇ ਕਿਸੇ ਨੂੰ ਬਿਮਾਰੀ ਨਹੀਂ ਹੁੰਦੀ ਸੀਗੀ। ਅੱਜ ਇੱਕ ਜੰਮਦਾ ਜਵਾਕ ਹੈ ਜਿਹੜਾ ਉਹ ਵੀ ਦਵਾਈਆਂ ਤੇ ਲੱਗ ਜਾਂਦਾ ਹੈ। ਕੀ ਕਾਰਨ ਹੈ? ਇਹੀ ਵੱਡਾ ਕਾਰਨ ਹੈ ਨਾ ਕਿ ਸਾਨੂੰ ਜਿਹੜਾ ਫੂਡ ਹੈ ਸਾਡਾ ਉਹ ਸਾਨੂੰ ਸਹੀ ਨਹੀਂ ਮਿਲ ਰਿਹਾ ਹੈਗਾ।
ਬਿਲਕੁਲ।
ਪਰ ਇਹਦੇ ਵਿੱਚ ਇੱਕ ਸਾਡੇ ਪੰਜਾਬੀਆਂ ਦੀ ਵੀ ਕੁਝ ਗਲਤੀ ਹੈਗੀ ਇਸ ਮਾਮਲੇ 'ਚ। ਅੱਗੇ ਕੀ ਹੁੰਦਾ ਸੀ, ਸਾਡੇ ਪੰਜਾਬ ਦੇ ਵਿੱਚ ਹਰ ਘਰ ਦੇ ਵਿੱਚ ਦੋ ਚਾਰ ਦੁਧਾਰੂ ਪਸ਼ੂ ਜ਼ਰੂਰ ਹੁੰਦੇ ਸੀਗੇ। ਤਾਂ ਉਹ ਕੀ ਹੈ ਕਿ ਆਪਦੇ ਘਰ ਜੋਗਾ ਦੁੱਧ, ਘਿਓ, ਪਨੀਰ ਵਗੈਰਾ ਜਿਹੜਾ ਉਹ ਸਾਰਾ ਅਸੀਂ ਆਪਦਾ ਘਰੇ ਬਣਾਉਂਦੇ ਸੀਗੇ। ਠੀਕ ਹੈ, ਮਸਾਲੇ ਚਾਹੇ ਜਿਵੇਂ ਹਲਦੀ, ਮਿਰਚ ਵਗੈਰਾ ਹੈ, ਸਬਜ਼ੀਆਂ ਵਗੈਰਾ ਹੈਗੀਆਂ ਹੋਰ ਹੈ, ਉਹ ਸਾਡੇ ਖੇਤਾਂ 'ਚ ਉੱਗਦੀਆਂ ਸੀਗੀਆਂ। ਠੀਕ ਹੈ, ਸਿਰਫ ਇੱਕ ਸਾਡਾ ਨੂਣ ਹੈ ਜਿਹੜਾ ਉਹ ਲੈਣ ਸਾਨੂੰ ਬਾਹਰ ਜ਼ਰੂਰ ਜਾਣਾ ਪੈਂਦਾ ਸੀ। ਨੂਣ ਤੋਂ ਇਲਾਵਾ ਸਾਡੇ ਪੰਜਾਬੀ ਜਿਹੜੇ ਬਜ਼ੁਰਗ ਸੀਗੇ ਸਾਡੇ, ਸਿਰਫ ਇੱਕ ਨੂਣ ਤੋਂ ਇਲਾਵਾ ਉਹ ਕਦੇ ਵੀ ਕੋਈ ਬਾਹਰਲੀ ਚੀਜ਼ ਹੈ ਜਿਹੜੀ ਉਹ ਆਪਦੇ ਘਰ ਦੇ ਵਿੱਚ ਨਹੀਂ ਵਾੜਦੇ ਸੀਗੇ। ਹਰ ਚੀਜ਼ ਹੈ ਜਿਹੜੀ ਸਾਡੇ ਖੇਤਾਂ 'ਚ ਉੱਗਦੀ ਸੀ। ਦੁੱਧ ਵਗੈਰਾ ਉਹ ਸਾਡੇ ਪਸ਼ੂ ਧਨ ਹੁੰਦਾ ਸੀ ਜਿਹੜਾ ਉਹ ਸਾਡੇ ਘਰਾਂ 'ਚ ਹੁੰਦਾ ਸੀਗਾ। ਤਾਂ ਇਸ ਮਾਮਲੇ 'ਚ ਮੇਰੀ ਸਾਰੇ ਪੰਜਾਬੀਆਂ ਨੂੰ ਵੀ ਬੇਨਤੀ ਹੈ ਕਿ ਦੋਸਤੋ, ਇੱਕ ਬੇਨਤੀ ਜ਼ਰੂਰ ਮੰਨੋ, ਹਰ ਬੰਦਾ ਜਿਹੜਾ ਆਪਦੇ ਘਰ ਦੇ ਵਿੱਚ, ਜੇਕਰ ਤੁਸੀਂ ਸ਼ਹਿਰ ਦੇ ਵਿੱਚ ਰਹਿ ਰਹੇ ਹੋ ਤਾਂ ਕੋਈ ਨਾ ਕੋਈ ਆਪਦਾ ਇੱਕ ਪਲਾਟ ਵਗੈਰਾ ਜਾਂ ਕਿਰਾਏ ਤੇ ਲਓ, ਜੇ ਆਪਦਾ ਹੈਗਾ ਤਾਂ ਉੱਥੇ ਇੱਕ ਸ਼ੈੱਡ ਵਗੈਰਾ ਬਣਾ ਕੇ ਦੋ ਦੁਧਾਰੂ ਪਸ਼ੂ ਆ ਜਿਹੜੇ ਜ਼ਰੂਰ ਰੱਖੋ। ਇੱਕ ਛੋਟੀ ਜਿਹੀ ਆਪਦੀ ਕਿਚਨ ਗਾਰਡਨ ਜ਼ਰੂਰ ਬਣਾਓ, ਜਿਹਦੇ ਵਿੱਚ ਤੁਸੀਂ ਆਪਦੀਆਂ ਖਾਣ ਜੋਗੀਆਂ ਸਬਜ਼ੀਆਂ, ਹਲਦੀ, ਮਿਰਚ, ਜੋ ਹੋਰ ਮਸਾਲੇ ਹੈਗੇ ਆ, ਉਹ ਤੁਸੀਂ ਆਪਦੇ ਜੋਗਾ ਉਗਾ ਸਕੋ, ਕਿਉਂਕਿ ਮੇਰਾ ਖਿਆਲ ਆ ਵੀ ਇੱਕ ਪਰਿਵਾਰ ਦੇ ਲਈ ਜੇ ਆਪਾਂ ਕਹੀਏ ਵੀ ਬਹੁਤ ਜ਼ਿਆਦਾ ਜਗ੍ਹਾ ਦੀ ਲੋੜ ਹੈ, ਨਹੀਂ ਲੋੜ ਹੈਗੀ।
ਬਹੁਤ ਛੋਟੀ ਜਗ੍ਹਾ ਵਿੱਚ ਉਗਾਇਆ ਜਾ
ਹੁਣ ਆਪਾਂ, ਤੇਰੇ ਯਾਦ ਹੋਊ ਬੇਟਾ, ਆਪਾਂ ਕੱਦੂ ਵਗੈਰਾ ਬੀਜੇ ਸੀਗੇ, ਫਲੀਆਂ ਬੀਜੀਆਂ ਸੀਗੀਆਂ। ਬਿਲਕੁਲ। ਤਾਂ ਉਹ ਕਿੰਨੀ ਕੁ ਜਗ੍ਹਾ ਸੀਗੀ? ਮੇਰੇ ਖਿਆਲ 10 ਬਾਏ 10 ਦੀ ਜਗ੍ਹਾ ਸੀ, 10 ਬਾਏ 15 ਦੀ ਜਗ੍ਹਾ ਸੀਗੀ। ਤੇ ਆਪਣੇ ਮੇਰੇ ਖਿਆਲ ਚਾਰ ਪੰਜ ਘਰਾਂ ਦੇ ਵਿੱਚ ਕੱਦੂ, ਫਲੀਆਂ, ਕਰੇਲੇ, ਇਹੀ ਕੁਝ ਹੀ ਮੁੱਕਿਆ ਸੀਗਾ। ਬਿਲਕੁਲ। ਨਾਲੇ ਬਿਲਕੁਲ ਆਰਗੈਨਿਕ, ਕੋਈ ਆਪਾਂ ਸਬਜ਼ੀ ਨਹੀਂ ਪਾਈ, ਉਸ ਦਵਾਈ ਨਹੀਂ ਪਾਈ ਸੀ, ਰੇਹ ਸਪਰੇ ਨਹੀਂ ਕੀਤਾ ਸੀਗਾ। ਚਾਰ ਪੰਜ ਘਰਾਂ 'ਚ ਆਪਣੇ ਸਬਜ਼ੀ ਆਪਾਂ ਦਿੰਦੇ ਸੀ ਖੁੱਲ੍ਹੀ, ਤਾਂ ਮੁੱਕਦੀ ਨਹੀਂ ਹੁੰਦੀ ਸੀਗੀ। ਤਾਂ ਇਸ ਮਾਮਲੇ 'ਚ ਮੇਰੀ ਪੰਜਾਬੀਆਂ ਨੂੰ ਵੀ ਬੇਨਤੀ ਹੈ ਕਿ ਦੋਸਤੋ, ਅਸੀਂ ਆਪਦੀ ਸਿਹਤ ਦਾ ਧਿਆਨ ਜਿਹੜਾ ਆਪ ਜ਼ਰੂਰ ਰੱਖੀਏ। ਹਰ ਘਰ ਦੇ ਵਿੱਚ ਦੁਧਾਰੂ ਪਸ਼ੂ ਹੈ, ਉਹ ਜ਼ਰੂਰ ਰੱਖੋ। ਆਪਦੇ ਖਾਣ ਜੋਗੀ ਸਬਜ਼ੀ ਹੈ ਜਿਹੜੀ, ਮਸਾਲੇ, ਹਲਦੀ, ਮਿਰਚ, ਮਸਾਲਾ ਵਗੈਰਾ ਜਿਹੜਾ ਹੈਗਾ, ਉਹ ਆਪਦੇ ਪੰਜ ਚਾਰ ਵਿਸਵਿਆਂ ਦੀ ਜਗ੍ਹਾ ਹੈ, ਹਰ ਬੰਦੇ ਕੋਲ ਤਕਰੀਬਨ ਹੁੰਦੀ ਹੈ, ਨਹੀਂ ਹੈਗੀ ਤਾਂ ਉਹ ਕਿਰਾਏ ਤੇ ਲੈ ਕੇ ਦੇਖੋ, ਸਿਹਤ ਤੋਂ ਵੱਧ ਕੇ ਕੁਝ ਨਹੀਂ ਹੈਗਾ। ਜੇ ਤੁਸੀਂ ਇੱਕ ਵਾਰ ਡਾਕਟਰ ਕੋਲ ਚਲੇ ਗਏ, ਇੱਕ ਸਿੰਪਲ ਆਪਾਂ ਟੈਸਟ ਕਰਵਾਉਣੇ ਆ, ਤਾਂ 5-7 ਹਜ਼ਾਰ ਰੁਪਇਆ ਬਿਨਾਂ ਗੱਲ ਤੋਂ ਫੁੱਟ ਜਾਂਦਾ। ਬਿਲਕੁਲ। ਫਿਰ ਕੋਈ ਛੋਟੀ ਤੋਂ ਛੋਟੀ ਬਿਮਾਰੀ ਹੈ, ਮੰਨ ਲਓ ਸਟੰਟ ਪੈਣਾ ਜਾਂ ਹਾਰਟ ਦੀਆਂ, ਅੱਗੇ ਹਾਰਟ ਦੀ ਬਿਮਾਰੀ ਕਿਹਨੂੰ ਹੁੰਦੀ ਸੀਗੀ ਜੀ? 70 ਪਲੱਸ ਲੋਕਾਂ ਨੂੰ। ਅੱਜ ਅਸੀਂ ਦੇਖਦੇ ਹਾਂ ਕਿ 25 ਸਾਲ ਦਾ ਬੱਚਾ ਜਿਹੜਾ, ਉਹਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ। ਬਿਲਕੁਲ। ਬਲੌਕੇਜ ਆ ਗਈ ਜੀ। ਕੀ ਕਾਰਨ ਹੈ ਜੀ? ਸਾਡੇ ਖਾਣੇ ਦਾਣੇ ਮਾੜੇ ਹੋ ਗਏ। ਇਸ ਲਈ ਜੇਕਰ ਆਪਾਂ ਸ਼ਹਿਰ ਵਿੱਚ, ਪਿੰਡਾਂ ਵਾਲਿਆਂ ਨੂੰ ਤਾਂ ਦੇਖੋ ਬੇਨਤੀ ਹੈ ਕਿ ਤੁਹਾਡੇ ਕੋਲ ਪਰਮਾਤਮਾ ਨੇ ਬਹੁਤ ਸੋਹਣੀ ਖੇਤੀ ਦਿੱਤੀ ਹੈ, ਆਪਦੀ ਖੇਤਾਂ ਦੇ ਵਿੱਚ ਹੀ ਆਪਦੀਆਂ ਸਬਜ਼ੀਆਂ, ਦਾਲਾਂ ਜੋ ਹੈ ਹੋਰ ਚੀਜ਼ਾਂ ਨੇ, ਖਾਣ ਪੀਣ ਵਾਲੀਆਂ ਵਸਤਾਂ ਉਗਾਓ। ਤੇ ਸ਼ਹਿਰ 'ਚ ਰਹਿਣ ਵਾਲੇ ਭੈਣ ਭਰਾ ਨੇ, ਜਿਨ੍ਹਾਂ ਕੋਲ ਜਗ੍ਹਾ ਹੈਗੀ ਆ, ਠੀਕ ਹੈ, ਨਹੀਂ ਉਹ ਚਾਹੇ ਚਾਰ ਪੰਜ ਵਿਸਵੇ ਆ ਜਿਹੜੇ ਉਹ ਕਿਤੇ ਕਿਰਾਏ ਤੇ ਲੈ ਕੇ ਵੀ ਆਪਦੀ ਖਾਣ ਪੀਣ ਜੋਗੀ ਸਬਜ਼ੀ ਵਗੈਰਾ ਦਾ, ਦਾਲਾਂ ਦਾ, ਹੋਰ ਚੀਜ਼ਾਂ ਦਾ ਪ੍ਰਬੰਧ ਜ਼ਰੂਰ ਕਰਨ। ਤਾਂ ਇਹ ਸੀਗੀ ਪੂਰੀ ਖਬਰ ਦੋਸਤੋ, ਜਿਸ ਦੇ ਵਿੱਚ ਪੰਜਾਬ ਸਰਕਾਰ ਹੁਣ 3.5 ਸਾਲਾਂ ਬਾਅਦ ਜਾਗੀ ਹੈ। ਦੋਸਤੋ, ਤੁਹਾਨੂੰ ਬੇਟਾ ਯਾਦ ਹੋਊਗਾ, ਸਰਕਾਰ ਬਣੀ ਨੂੰ 3.5 ਸਾਲ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਹੈ। ਪਰ ਸਰਕਾਰ ਨੂੰ ਯਾਦ ਹੁਣ ਆਈ ਹੈ ਵੀ ਮਿਲਾਵਟਖੋਰੀ ਹੈ ਜਿਹੜੀ ਹੋ ਰਹੀ ਹੈ ਤੇ ਇਸ ਮਾਮਲੇ ਦੇ ਵਿੱਚ ਅਸੀਂ ਕਾਰਵਾਈ ਕਰਾਂਗੇ। ਤਾਂ 3.5 ਸਾਲਾਂ ਦੀ ਪੰਜਾਬ ਸਰਕਾਰ ਕਿਉਂ ਸੁੱਤੀ ਰਹੀ, ਇਹ ਵੀ ਇੱਕ ਬਹੁਤ ਵੱਡਾ ਪ੍ਰਸ਼ਨ ਹੈ। ਤਾਂ ਦੋਸਤੋ, ਇਸ ਮਾਮਲੇ 'ਚ ਤੁਹਾਡਾ ਕੀ ਵਿਚਾਰ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤਾਂ ਸਾਡੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ ਜੁੜੇ ਰਹਿਣ ਦੇ ਲਈ ਸਾਡਾ ਚੈਨਲ ਹੈ ਜਿਹੜਾ ਜ਼ਰੂਰ ਸਬਸਕ੍ਰਾਈਬ ਕਰਿਓ। ਦੋਨੋਂ ਪਲੇਟਫਾਰਮ ਹੈ ਜਿਹੜੇ ਜ਼ਰੂਰ ਸਬਸਕ੍ਰਾਈਬ ਕਰਿਓ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ ਜੁੜੇ ਰਹਿਣ ਦੇ ਲਈ ਸਾਡੇ ਨਾਲ ਜ਼ਰੂਰ ਜੁੜੋ ਜੀ। ਧੰਨਵਾਦ ਜੀ।